ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ, ਪ੍ਰਤਾਪ ਪੁਰਖ ਨਿਰਬਾਣੀ। ਸਾਧ ਸੰਗ ਜੋ ਤੁਮੈ ਮਿਲਾਇਓ, ਸਾਧ ਸੰਗ ਜੋ ਤੁਮੈ ਵਡ ਭਾਗੀ ਹਰ ਸੰਗਤ ਪਾਵੈ, ਵਡ ਭਾਗੀ ਹਰ ਸੰਗਤ ਪਾਵੈ। ਭਾਗਹੀਣ ਬ੍ਰਹਮ ਚੋਟਾ ਖਾਵੈ, ਭਾਗਹੀਣ ਬ੍ਰਹਮ ਚੋਟਾ ਖਾਵੈ। ਵਡ ਭਾਗੀ ਹਰ ਸੰਗਤ ਪਾਵੈ, ਵਡ ਭਾਗੀ ਹਰ ਸੰਗਤ ਪਾਵੈ। ਗੁਰੂ ਪਿਆਰੀ ਸਾਧ ਸੰਗਤ, ਵੱਡੇ ਭਾਗਾਂ ਵਾਲੇ ਹੋ ਜੋ ਕਿ ਨਿਤਾ ਪ੍ਰਤੀ ਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਆਪ ਜੀ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਇਸ ਮਨੁੱਖਾ ਜਨਮ ਨੂੰ ਆਪਣੀਆਂ ਕੁਛ ਕੁ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲਾ ਕਰ ਰਹੇ ਹੋ ਜੀ। ਪਾਵਨ ਸ਼ਬਦ ਆਪਾਂ ਕਈ ਵਾਰੀ ਹੁਕਮਨਾਮੇ ਦੇ ਰੂਪ ਵਿੱਚ ਵੀ ਸਰਵਣ ਕੀਤਾ ਹੈ। ਰਾਗ ਸੋਰਠ ਵਿੱਚ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਤੇਰਾਂ ਅੰਗ ਤੇ ਪਾਵਨ ਸ਼ਬਦ ਵਿਰਾਜਮਾਨ ਹੈ। ਗੁਰੂ ਮਹਾਰਾਜ ਕਹਿੰਦੇ, ਭਾਈ ਤੂੰ ਉਸ ਮਾਲਕ ਦਾ ਭਾਵੇਂ ਸ਼ੁਕਰਾਨਾ ਕਰ ਜਾਂ ਨਾ ਕਰ, ਪਰ ਤੇਰਾ ਸੰਸਾਰ ਵਿੱਚ ਜਨਮ ਵੀ ਨਹੀਂ ਹੁੰਦਾ, ਉਸ ਤੋਂ ਪਹਿਲਾਂ ਉਸਨੇ ਤੇਰਾ ਰਿਜ਼ਕ ਤਿਆਰ ਕਰ ਦਿੱਤਾ ਹੁੰਦਾ ਹੈ। ਦੇਖੋ ਕਿੱਦਾਂ ਦੀ ਕੁਦਰਤ ਹੈ, ਬੱਚਾ ਹਾਲੇ ਪੈਦਾ ਨਹੀਂ ਹੋਇਆ, ਜਿਵੇਂ ਬੱਚਾ ਸੰਸਾਰ ਵਿੱਚ ਆਉਂਦਾ ਉਹਦਾ ਰਿਜ਼ਕ ਪਹਿਲਾਂ ਤਿਆਰ ਹੋ ਜਾਂਦਾ। ਆਪਾਂ ਸਾਰੇ ਕਹਿੰਦੇ ਆ ਵੀ ਚੌਰਾਸੀ ਲੱਖ ਜੋਨ ਉਪਾਈ ਰਿਜ਼ਕ ਦੀਆ ਸਭਹੂ ਕੋ ਤਦ ਕਾ। ਕਿੰਨੇ ਲੱਖ ਜੋਨੀਆਂ ਜੀ? ਚੌਰਾਸੀ ਲੱਖ। ਹੁਣ ਜੀਵ ਕਿੰਨੇ ਹੋਣਗੇ? ਇਹ ਤੇ ਜੋਨੀਆਂ ਨੇ। ਇੱਕ ਜੋਨੀ ਵਿੱਚ ਕੋਈ ਇਹ ਥੋੜ੍ਹਾ ਕਿ ਇੱਕੋ ਹੀ ਬੰਦਾ ਹੁੰਦਾ, ਪਤਾ ਨਹੀਂ ਕਿੰਨੇ ਨੇ, ਕਿੰਨੇ ਅਰਬਾਂ ਖਰਬਾਂ, ਤੇ ਉਹ ਸਾਰਿਆਂ ਤੱਕ ਰਿਜ਼ਕ ਪਹੁੰਚਾਉਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਸਮਝਾਣਾ ਕਰ ਰਹੇ ਨੇ, ਮਾਤ ਗਰਭ ਮੈਂ ਆਪਨ ਸਿਮਰਨ ਦੇ।
ਕਹਿੰਦੇ ਤੈਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਸਮਰੱਥਾ ਰੱਖਣ ਵਾਲਾ ਉਹ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ ਜੀ, ਉੱਥੇ ਮਾਂ ਦੇ ਜਠਰ ਦੀ ਅਗਨ ਵਿੱਚ ਤੈਨੂੰ ਆਪਣਾ ਸਿਮਰਨ ਦੇ ਕੇ ਉੱਥੇ ਵੀ ਤੇਰੀ ਰੱਖਿਆ ਕਰਨੀ ਸ਼ੁਰੂ ਕਰ ਦਿੰਦਾ। ਹਾਲੇ ਤੇਰਾ ਜਨਮ ਨਹੀਂ ਹੋਇਆ। ਇਸ ਤਰ੍ਹਾਂ ਹੀ ਬਾਣੀ ਦੇ ਵਿੱਚ ਨਹੀਂ ਕਿਹਾ, ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਭਾਈ ਤੂੰ ਭਾਵਨਾ ਦੇ ਨਾਲ ਉਸ ਨੂੰ ਯਾਦ ਤੇ ਕਰ ਔਰ ਇਤਿਹਾਸ ਗਵਾਹ ਹੈ, ਜਿੰਨੇ ਜਿੰਨੇ ਭਾਵਨਾ ਦੇ ਨਾਲ ਯਾਦ ਕੀਤਾ ਨਾ, ਉੱਥੇ ਉੱਥੇ ਹੀ ਉਹਦੀ ਰਾਖੀ ਕੀਤੀ, ਉੱਥੇ ਉੱਥੇ। ਭਾਈ ਰੂਪੇ ਦੀ ਆਪ ਜੀ ਨੂੰ ਹਰਗੋਬਿੰਦ ਸਾਹਿਬ ਮਹਾਰਾਜ ਦੀ ਉਹਦੀ ਸਾਖੀ ਸੁਣਾਈ ਸੀ। ਠੰਡਾ ਪਾਣੀ ਵੇਖ ਕੇ ਹੀ ਮਨ ਵਿੱਚ ਚਾਅ ਆਇਆ, ਭਾਵਨਾ ਆਈ, ਇਹ ਪਾਣੀ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਪੀਣ। ਭਾਵਨਾ ਇਹੋ ਜਿਹੀ ਆਈ, ਜੇ ਉਹ ਪੀਣਗੇ ਤਾਂ ਹੀ ਅਸੀਂ ਪੀਵਾਂਗੇ ਤੇ ਨਹੀਂ ਪਿਆ ਪੀਵਾਂਗੇ। ਪਿਆਸੇ ਰਹੇ ਦੋਨੋਂ ਪਿਓ ਪੁੱਤਰ, ਭਾਈ ਸਾਧੂ ਤੇ ਉਹਨਾਂ ਦਾ ਪੁੱਤਰ ਭਾਈ ਰੂਪਾ। ਲੱਕੜੀਆਂ ਕੱਟਦੇ ਸਨ, ਲੱਕੜੀਆਂ ਦਾ ਕੰਮ ਸੀ। ਠੰਡਾ ਪਾਣੀ ਵੇਖ ਕੇ ਸੁਰਾਹੀ ਵਿੱਚ, ਕੁੱਜੇ ਵਿੱਚ, ਮਨ ਵਿੱਚ ਭਾਵਨਾ ਆਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੀਣਗੇ। ਉਹ ਆਏ ਨੇ, ਮਾਂਝੇ ਵਿੱਚ ਨੇ, ਉਹ ਉਹਨਾਂ ਦਾ ਦੀਵਾਨ ਚੱਲ ਰਿਹਾ, ਗੁਰੂ ਮਹਾਰਾਜ ਆਉਣ ਪਾਣੀ ਪੀਣ ਤੇ ਅਸੀਂ ਫਿਰ ਪੀਵਾਂਗੇ। ਦੋਵੇਂ ਬੇਹੋਸ਼ ਹੋ ਗਏ ਨੇ ਦੋਵੇਂ। ਤੇ ਇਹ ਭਾਵਨਾ ਹੈ, ਇਹ ਅਰਦਾਸ ਹੈ, ਪਤਾ ਨਹੀਂ ਕਿੰਨੇ ਸਿੱਖਾਂ ਨੇ ਕੀਤੀ ਹੈ। ਇੱਕ ਬੀਬੀ ਆਂਦੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ, ਕਹਿੰਦੇ ਘੋੜਾ ਲੈ ਕੇ ਕਿਤੇ ਜਾ ਰਹੇ ਸੀ, ਰਾਹ ਦੇ ਵਿੱਚ ਹੀ ਰੋਕ ਲਿਆ। ਕਹਿੰਦੇ ਜੀ ਮੈਂ ਪੂਰੀ ਉਮਰ ਹੋ ਗਈ ਹੈ ਮਹਾਰਾਜ, ਇੱਕੋ ਹੀ ਮੇਰਾ ਦੁੱਖ ਹੈ ਔਰ ਸਭ ਤੋਂ ਵੱਡਾ ਦੁੱਖ ਇਸਤਰੀਆਂ ਦਾ, ਮੇਰੇ ਘਰ ਔਲਾਦ ਕੋਈ ਨਹੀਂ ਹੈ। ਗੁਰੂ ਮਹਾਰਾਜ ਕਹਿਣਗੇ ਤੇਰੇ ਕਰਮਾਂ ਦੇ ਵਿੱਚ ਹੀ ਔਲਾਦ ਕੋਈ ਨਹੀਂ ਹੈ, ਧੁਰ ਤੋਂ ਹੀ ਲੇਖ ਨਹੀਂ ਲਿਖੇ ਹੋਏ। ਇੱਕ ਕਾਗਜ਼ ਤੇ ਇੱਕ ਪੈਨਸਿਲ ਦਿੰਦੀ ਹੈ ਕਿ ਲੇਖ ਲਿਖਣ ਵਾਲੇ ਵੀ ਆਪ ਹੋ। ਉੱਥੇ ਵੀ ਤੁਸੀਂ ਲਿਖਣ ਵਾਲੇ ਹੋ, ਇੱਥੇ ਵੀ ਤੁਸੀਂ ਲਿਖਣ ਵਾਲੇ ਹੋ। ਜਦੋਂ ਪੈਨਸਿਲ ਤੇ ਕਾਗਜ਼ ਫੜਾਇਆ ਨਾ ਹੱਥ ਵਿੱਚ, ਗੁਰੂ ਗੋ ਹਰਗੋਬਿੰਦ ਸਾਹਿਬ ਮਹਾਰਾਜ ਤੁੱਠੇ ਹੋਏ ਨੇ, ਕਹਿੰਦੇ ਜਾ ਤੇਰੇ ਘਰ ਵਿੱਚ ਬੱਚੇ ਦੀ ਦਾਤ ਦਿੱਤੀ ਤੈਨੂੰ। ਤੇ ਗੁਰੂ ਮਹਾਰਾਜ ਨੂੰ ਜੇ ਅੱਜ ਵੀ ਕੋਈ ਭਾਵਨਾ ਸਹਿਤ ਯਾਦ ਕਰਦਾ ਹੈ ਨਾ, ਜਿੱਥੇ ਮਰਜ਼ੀ ਚਲੇ ਜਾਓ ਆਪ ਜੀ, ਕੋਈ ਵੀ ਅਸਥਾਨ ਤੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਅਸਥਾਨ ਤੇ ਫਤਿਹ ਨਗਰ ਚਲੇ ਜਾਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅਸਥਾਨ ਤੇ ਚਲੇ ਜਾਓ, ਪਰ ਭਾਵਨਾ ਭਾਵੇਂ ਤੁਸੀਂ ਇੱਥੇ ਹੀ ਆਓ ਰੋਜ਼ ਦੀ ਰੋਜ਼, ਇੱਕੋ ਹੀ ਚੀਜ਼ ਹੈ ਹਰ ਥਾਂ ਤੇ। ਉਹਨਾਂ ਨੂੰ ਆਪਾਂ ਇਸ ਕਰਕੇ ਪਵਿੱਤਰ ਮੰਨਦੇ ਹਾਂ, ਉਹ ਚਰਨ ਛੋਹ ਨੇ।
ਤੇ ਕਹਿੰਦੇ ਭਾਈ ਉਹ ਪਰਮਾਤਮਾ ਇੰਨਾ ਸਮਰੱਥ ਹੈ ਕਿ ਤੇਰੀ ਮਾਂ ਦੇ ਪੇਟ ਦੇ ਵਿੱਚ ਹੀ ਤੈਨੂੰ ਆਪਣਾ ਸਿਮਰਨ ਦੇ ਕੇ ਉੱਥੇ ਹੀ ਤੇਰੀ ਰੱਖਿਆ ਕਰਨੀ ਸ਼ੁਰੂ ਕਰ ਦਿੰਦਾ ਹੈ। ਕਈ ਡਾਕਟਰਾਂ ਨੇ ਇਹ ਜਦੋਂ ਅਲਟਰਾਸਾਊਂਡ ਕੀਤਾ ਹੈ ਨਾ, ਬੱਚਾ ਜਦੋਂ ਢਿੱਡ ਵਿੱਚ ਹੁੰਦਾ ਹੈ, ਤੇ ਕਈਆਂ ਨੇ ਕਿਹਾ ਕਿ ਉਹਦੇ ਬੁੱਲ ਹਿਲਦੇ ਰਹਿੰਦੇ ਨੇ ਹਲਕੇ ਹਲਕੇ। ਕਈ ਵਾਰੀ ਦੇਖਿਆ ਗਿਆ ਉਹਨਾਂ ਨੇ ਜਦੋਂ ਸੋਨੋਗ੍ਰਾਫੀ ਹੁੰਦੀ, ਤੇ ਕਈ ਦਾ ਮੰਨਣਾ ਹੈ ਸੱਚਮੁੱਚ ਉੱਥੇ ਉਹ ਨਾਮ ਜਪਦਾ ਹੈ, ਉਹ ਪਰਮਾਤਮਾ ਦੇ ਨਾਮ ਲਈ ਜੋੜ ਕੇ ਰੱਖਦਾ ਹੈ। ਕਹਿੰਦੇ ਉੱਥੇ ਤੇ ਤੇਰੀ ਰੱਖਿਆ ਹੋ ਗਈ ਜਦੋਂ ਤੇਰਾ ਇਸ ਸੰਸਾਰ ਵਿੱਚ ਜਨਮ ਹੋਇਆ ਨਾ। ਪਾਵਕ ਸਾਗਰ ਕਿਹਨੂੰ ਕਹਿੰਦੇ ਨੇ? ਪਾਵਕ ਸਾਗਰ, ਪਾਵਕ ਕਹਿੰਦੇ ਨੇ ਵਿਕਾਰਾਂ ਦੀ ਅੱਗ ਨੂੰ, ਔਰ ਸਾਗਰ ਇਹ ਸੰਸਾਰ। ਪਾਵਕ ਸਾਗਰ ਅਥਾਹ ਲਹਿਰ ਮੈਂ, ਅਥਾਹ ਜਿਹੜਾ ਬਹੁਤ ਡੂੰਘਾ ਹੁੰਦਾ, ਜਿਹਦਾ ਕੋਈ ਅੰਤ ਨਹੀਂ ਪਾ ਸਕਦਾ। ਸਮੁੰਦਰ ਨੂੰ ਕਹਿੰਦੇ ਆ ਨਾ ਬਈ ਇੰਨਾ ਡੂੰਘਾ ਹੁੰਦਾ, ਉਸ ਦਾ ਕੋਈ ਪਾਰਾਵਾਰ ਨਹੀਂ ਹੈ ਕਿ ਕਿੰਨਾ ਡੂੰਘਾ ਹੈ, ਤੇ ਉਹਨੂੰ ਕਹਿੰਦੇ ਨੇ ਅਥਾਹ। ਕਿ ਭਾਈ ਇਸ ਵਿਕਾਰਾਂ ਦੀ ਅਗਨ ਦੇ ਅਥਾਹ ਸਮੁੰਦਰ ਸਾਗਰ ਵਿੱਚ ਵੀ ਤੈਨੂੰ ਤਾਰਨ ਵਾਲਾ ਉਹ ਪਰਮਾਤਮਾ ਹੀ ਹੈ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨਹਾਰੇ, ਉੱਥੇ ਡਿੱਗਿਆ ਹੋਇਆਂ ਨੂੰ ਵੀ ਪਾਰ ਉਤਾਰਦਾ ਹੈ। ਕੋਈ ਉਸਦਾ ਨਾਂ ਲੈ ਲਵੇ ਕੋਈ। ਮਾਧੋ ਤੂੰ ਠਾਕੁਰ ਸਿਰ ਮੋਰਾ, ਸਿਰ ਮੋਰਾ ਦਾ ਭਾਵ ਸਭ ਤੋਂ ਉੱਚਾ, ਸਾਰਿਆਂ ਦੇ ਉੱਤੇ ਸਿਰ ਮੋਰ ਜਿਹਨੂੰ ਆਪਾਂ ਕਹਿੰਦੇ ਆ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਭਾਵੇਂ ਇੱਥੇ ਭਾਵੇਂ ਪਰਮਾਤਮਾ ਦੀ ਦਰਗਾਹ, ਹਰ ਥਾਂ ਤੇ ਉਸੇ ਨੇ ਸਾਡੀ ਰੱਖਿਆ ਕਰਨੀ। ਇੱਕ ਕਿਸੇ ਨੇ ਉਸੇ ਤਰ੍ਹਾਂ ਸਾਖੀ ਬਣਾਈ ਹੈ ਸਾਨੂੰ ਸਮਝਾਉਣ ਵਾਸਤੇ। ਕਹਿੰਦੇ ਚਾਰ ਤਰ੍ਹਾਂ ਦੇ ਲੋਕ ਪਰਮਾਤਮਾ ਦੀ ਦਰਗਾਹ ਦੇ ਬੂਹੇ ਦੇ ਅੱਗੇ ਜਾ ਕੇ ਖੜ੍ਹ ਗਏ। ਚਾਰ ਤਰ੍ਹਾਂ ਦੇ ਲੋਕ, ਧਿਆਨ ਨਾਲ ਸੁਣਨਾ, ਬੜੀ ਸੋਹਣੀ ਮੈਨੂੰ ਲੱਗੀ, ਮੈਂ ਕਿ ਫੋਨ ਵਿੱਚ ਵੇਖ ਰਿਹਾ ਸੀ ਤੇ ਮੈਂ ਸੋਚਿਆ ਸ਼ੇਅਰ ਕਰਾਂ ਤੁਹਾਡੇ ਨਾਲ, ਸਾਂਝੀ ਕਰਾਂ। ਕਹਿੰਦੇ ਚਾਰ ਤਰ੍ਹਾਂ ਦੇ ਲੋਕ ਧਰਮਰਾਜ ਦੇ ਬੂਹੇ ਦੇ ਅੱਗੇ ਜਾ ਕੇ ਖੜ੍ਹ ਗਏ ਨੇ। ਇੱਕ ਰਾਜਾ ਰਾਜੀ ਰਾਜਾ ਤੇ ਇੱਕ ਵਪਾਰੀ, ਇੱਕ ਉਸ ਦੇ ਵਿੱਚ ਸਾਡਾ ਨੰਬਰ ਵੀ ਸੀ। ਗਿਆਨੀ ਜਿਹੜੇ ਧਰਮ ਦੇ ਠੇਕੇਦਾਰ ਬਣੇ ਬੈਠੇ ਹੁੰਦੇ ਨਾ, ਪੰਡਤ ਜੀ, ਮੌਲਾਨਾ ਜੀ, ਜਿਹੜੇ ਲੋਕਾਂ ਨੂੰ ਕਹਿੰਦੇ ਨੇ ਭਾਈ ਨਾਮ ਜਪਿਆ ਕਰੋ, ਨੇਕ ਕਰਮ ਕਰਿਆ ਕਰੋ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ, ਕਿਸੇ ਦਾ ਬੁਰਾ ਨਹੀਂ ਕਰਨਾ। ਬਾਣੀ ਵੀ ਕਹਿੰਦੀ ਹੈ ਪਰ ਕਾ ਬੁਰਾ ਨਾ ਰਾਖੋ ਚੀਤ। ਬਸ ਇਹੀ ਗੁਰਮੰਤਰ ਹੈ।
ਜੇ ਅਸੀਂ ਕਿਸੇ ਦਾ ਚਿੱਤ ਦੇ ਵਿੱਚ, ਸਾਡੇ ਮਨ ਵਿੱਚ ਕਿਸੇ ਦਾ ਬੁਰਾ ਆਏਗਾ ਹੀ ਨਹੀਂ ਕਦੇ, ਤੇ ਤੁਮ ਕੋ ਦੁੱਖ ਨਹੀਂ ਭਾਈ ਮੀਤ। ਇੱਕ ਸਾਡਾ ਮਹਿਕਮਾ, ਇੱਕ ਤੁਹਾਡਾ ਮਜ਼ਦੂਰਾਂ ਦਾ, ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਕੀਤੀ ਹੈ ਤੇ ਮਿਹਨਤ ਦੀ ਕਮਾਈ ਦੇ ਨਾਲ ਪਰਿਵਾਰ ਪਾਲਿਆ, ਰੋਜ਼ ਸੰਗਤ ਕੀਤੀ ਆ ਕੇ ਜਿਹੜੇ ਬਚਨ ਅਸੀਂ ਗੁਰੂ ਦੀ ਬਾਣੀ ਦੇ ਤੁਹਾਨੂੰ ਸੁਣਾਉਂਦੇ ਹਾਂ, ਉਹਨਾਂ ਨੂੰ ਆਪਣੇ ਜੀਵਨ ਵਿੱਚ ਢਾਲ ਲਿਆ। ਚਾਰ ਮਹਿਕਮੇ ਪਹੁੰਚ ਗਏ ਨੇ। ਸਭ ਤੋਂ ਪਹਿਲਾਂ ਰਾਜਾ, ਹਾਂ ਭਾਈ, ਪੁੱਛਿਆ ਧਰਮਰਾਜ ਨੇ, ਕਿਵੇਂ ਆਏ ਜੀ? ਮਹਾਰਾਜ ਅੰਦਰ ਲਿਓ ਸਾਨੂੰ, ਕੀ ਕੀਤਾ ਤੁਸਾਂ? ਤੇ ਉਹ ਰਾਜਾ ਕਹਿੰਦਾ ਜੀ ਮੈਂ ਆਪਣੀ ਪਰਜਾ ਦੇ ਵਾਸਤੇ ਬੜੇ ਚੰਗੇ ਚੰਗੇ ਕੰਮ ਕੀਤੇ ਨੇ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੱਤਾ, ਹਰ ਤਰ੍ਹਾਂ ਦਾ ਖਿਆਲ ਰੱਖਿਆ, ਉਹਨਾਂ ਨੂੰ ਕੀ ਚਾਹੀਦਾ ਹੈ, ਰੋਟੀ ਕੱਪੜਾ, ਕੰਮ ਉਹਨਾਂ ਕੋਲ ਹੈ ਨਹੀਂ ਹੈ, ਹਰ ਇੱਕ ਦੇ ਦੁੱਖ ਸੁੱਖ ਵਿੱਚ ਮੈਂ ਖੜਿਆ। ਤੇ ਉਹਦਾ ਜਦੋਂ ਚਿੱਠਾ ਵੇਖਿਆ ਨਾ ਧਰਮਰਾਜ ਨੇ, ਕਹਿੰਦੇ ਠੀਕ ਹੈ ਠਹਿਰ ਜਾ, ਤੂੰ ਤੇ ਸੁਣਾ ਦਿੱਤਾ, ਹੁਣ ਮੈਂ ਦੱਸਾਂਗਾ ਤੂੰ ਕੀ ਕੀ ਕਰਕੇ ਆਇਆ। ਅਸੀਂ ਤੇ ਚੰਗਾ ਹੀ ਦੱਸਾਂਗੇ ਨਾ, ਆਪਣੇ ਬਾਰੇ ਕੋਈ ਮਾੜਾ ਨਹੀਂ ਦੱਸਦਾ। ਚੰਗਾ ਕਰਮ ਜੇ ਅਸੀਂ ਕੋਈ ਕਰ ਲਈਏ ਨਾ ਤੇ ਹਜ਼ਾਰ ਬੰਦਿਆਂ ਨੂੰ ਸੁਣਾਵਾਂਗੇ। ਅਸੀਂ ਜੀ ਫਲਾਣੀ ਥਾਂ ਤੇ ਨਾ ਨਗਰ ਕੀਰਤਨ ਵਿੱਚ ਐਤਕੀ ਵਾਰੀ ਲੰਗਰ ਲਾਇਆ ਬਹੁਤ ਵੱਡਾ, ਸਭ ਤੋਂ ਜ਼ਿਆਦਾ ਭੀੜ ਸਾਡੇ ਸਟੋਲ ਤੇ ਸੀ। ਆਪਣੇ ਆਪ ਹੀ ਆਪਣੇ ਮੂੰਹੋਂ ਤਾਰੀਫਾਂ ਕਰੀ ਜਾਂਦੇ। ਤੇ ਧਰਮਰਾਜ ਕਹਿੰਦਾ ਵੀ ਮੈਨੂੰ ਵੇਖ ਲੈਣ ਦੇ, ਤੂੰ ਤੇ ਦੱਸ ਦਿੱਤਾ ਮੈਂ ਪਰਜਾ ਦੀ ਭਲਾਈ ਕੀਤੀ, ਗਰੀਬਾਂ ਦਾ ਭਲਾ ਕੀਤਾ, ਉਹਨਾਂ ਦੇ ਦੁੱਖ ਵਿੱਚ ਵਿੱਚ ਦੁੱਖ ਸੁੱਖ ਵਿੱਚ ਮੈਂ ਖੜਾ ਹੋਇਆ। ਕਹਿੰਦਾ ਜਿਹੜੇ ਤੇਰੇ ਨਾਲ ਦੇ ਸਨ ਨਾ, ਹੁਣ ਰਾਜਿਆਂ ਦਾ ਕੀ ਕੰਮ ਹੁੰਦਾ ਹੈ ਜੀ, ਆਪਣੀ ਪਰਜਾ ਤੇ ਸੁਖੀ ਚਲੋ ਰੱਖਦੇ ਨੇ, ਕਈ ਨਹੀਂ ਰੱਖਦੇ, ਜਿਹੜੇ ਉਹਨਾਂ ਦੇ ਪ੍ਰਤੀਦਵੰਦੀ ਹੁੰਦੇ ਨੇ ਉਹਨਾਂ ਨੂੰ ਮਾਰਦੇ ਨੇ। ਆਉਂਦੇ ਨੇ ਲੜਾਈਆਂ, ਇਹ ਸਾਡਾ ਇਲਾਕਾ, ਇੱਧਰ ਤੁਸੀਂ ਨਹੀਂ ਆਉਣਾ, ਦੂਜੇ 'ਤੇ ਕਬਜ਼ਾ ਕਰਨਾ, ਇਹ ਰਾਜਿਆਂ ਦਾ ਕੰਮ ਹੁੰਦਾ ਹੈ। ਕਹਿੰਦੇ ਤੂੰ ਆਪਣੀ ਪਰਜਾ 'ਤੇ ਖੁਸ਼ੀ ਰੱਖੀ ਹੈ, ਪਰ ਜਿਹੜੇ ਨਾਲ ਵਾਲੇ ਸੀ ਪਤਾ ਨਹੀਂ ਕਈਆਂ ਦੇ ਘਰ ਤੂੰ ਉਜਾੜੇ ਨੇ, ਕਈਆਂ ਦੇ ਛੋਟੇ ਛੋਟੇ ਬੱਚਿਆਂ ਦੇ ਉਹਨਾਂ ਦਾ ਮਾਂ ਪਿਓ ਦਾ ਸਾਇਆ ਤੂੰ ਉਹਨਾਂ ਦੇ ਸਿਰ 'ਤੇ ਹਟਾ ਦਿੱਤਾ, ਉਹਨਾਂ ਨੂੰ ਖਤਮ ਕਰ ਦਿੱਤਾ। ਉਹ ਰੁਲਦੇ ਫਿਰੇ ਨੇ, ਉਹਨਾਂ ਨੇ ਬਦਦੁਆਵਾਂ ਦਿੱਤੀਆਂ ਨੇ, ਤੈਨੂੰ ਲੱਗੀਆਂ ਨੇ ਸਾਰੀਆਂ। ਆਪਣਾ ਖੁਸ਼ੀ ਕਰਨ ਵਾਸਤੇ ਦੂਜੇ ਦਾ ਨਹੀਂ ਵਿਗਾੜਨਾ ਚਾਹੀਦਾ। ਕਹਿੰਦੇ ਤੂੰ ਬਾਹਰ ਜਾ, ਨਹੀਂ ਆ ਸਕਦਾ ਅੰਦਰ। ਰਾਜੇ ਨੂੰ ਮਨਾ ਕਰ ਦਿੱਤਾ ਜੀ। ਉਸ ਤੋਂ ਬਾਅਦ ਜਿਹੜਾ ਮਹਿਕਮਾ ਆਇਆ ਉਹ ਆਇਆ ਵਪਾਰੀਆਂ ਦਾ, ਜਿਹੜੇ ਵਪਾਰ ਕਰਦੇ ਨੇ। ਉਹਨਾਂ ਨੇ ਪੁੱਛਿਆ ਧਰਮਰਾਜ ਨੇ, ਹਾਂ ਜੀ ਆਪ ਜੀ ਕਿਵੇਂ? ਮਹਾਰਾਜ ਅੰਦਰ ਲਿਓ, ਕਿਹੜੇ ਕਰਮ ਕੀਤੇ ਨੇ ਜੀ ਤੁਹਾਨੂੰ ਅੰਦਰ ਲਈਏ, ਦਰਗਾਹ ਵਿੱਚ ਤੁਹਾਨੂੰ ਲਈਏ, ਕਿਹੜੇ ਕੰਮ ਕੀਤੇ ਨੇ? ਮਹਾਰਾਜ ਮੈਂ ਵਪਾਰ ਕਰਦਾ ਰਿਹਾ, ਜਿੱਥੇ ਬੱਚਿਆਂ ਦਾ ਵਿਆਹ ਹੋਣਾ ਮੈਂ ਉੱਥੇ ਪੈਸੇ ਦਿੱਤੇ ਨੇ, ਜਿਹੜੇ ਲੋੜਵੰਦ ਸੀ ਉਹਨਾਂ ਦੇ ਕਈਆਂ ਦੇ ਵਿਆਹ ਕਰਾਏ ਨੇ, ਹੋਰ ਵੀ ਬੜੇ ਚੰਗੇ ਕੰਮ ਕੀਤੇ ਨੇ।
ਅੱਛਾ ਜੀ, ਚਲੋ ਕੋਈ ਨਹੀਂ, ਤੁਹਾਡਾ ਵੀ ਚਿੱਠਾ ਵੇਖਦੇ ਹਾਂ। ਤੇ ਵਪਾਰੀਆਂ ਦਾ ਮਹਿਕਮਾ ਦੇਖਿਆ ਜੀ, ਕਹਿੰਦੇ ਇਹ ਤੁਹਾਡਾ ਮੈਂ ਤੁਹਾਡਾ ਜਿਹੜਾ ਚਿੱਠਾ ਹੈ, ਤੁਸੀਂ ਵਿਆਹ ਕਰਾਏ ਨੇ ਕੁੜੀਆਂ ਦੇ, ਬਹੁਤ ਵਧੀਆ ਗੱਲ ਹੈ, ਲੋੜਵੰਦਾਂ ਦੀ ਮਦਦ ਕੀਤੀ ਹੈ, ਪਰ ਦੂਜਿਆਂ ਦਾ ਖੂਨ ਚੂਸ ਕੇ, ਦੂਜਿਆਂ ਨੂੰ ਠੱਗ ਠੱਗ ਕੇ, ਦੂਜਿਆਂ ਦੀ ਕਮਾਈ ਦੋ ਨੰਬਰ ਦੀ ਕਮਾਈ ਕਰ ਕਰਕੇ ਇੱਕ ਨੰਬਰ ਵਿੱਚ ਲਾਉਂਦੇ ਰਹੇ, ਕੋਈ ਫਰਕ ਨਹੀਂ। ਜੇ ਤੁਹਾਡੀ ਮਿਹਨਤ ਦੀ ਹੁੰਦੀ, ਤੁਸੀਂ ਪੰਜ ਸੌ ਵੀ ਕਮਾ ਰਹੇ ਹੋ ਨਾ, ਉਹਦੇ ਵਿੱਚ ਤੁਸੀਂ ਦਸ ਰੁਪਏ ਸੌ ਰੁਪਏ ਗੁਰੂ ਘਰ ਵੀ ਦੇ ਰਹੇ ਹੋ ਆਪਣਾ ਦਸਵੰਧ, ਤੇ ਉਹ ਤੁਹਾਡਾ ਸਿਰ ਮੱਥੇ ਹੈ, ਉਹ ਗੁਰੂ ਚਰਨਾਂ ਵਿੱਚ ਪ੍ਰਵਾਨ ਹੈ। ਪਰ ਜੇ ਕਿਤੇ ਦੋ ਨੰਬਰ ਦੀ ਕਮਾਈ ਆ ਰਹੀ ਹੈ, ਤੁਸੀਂ ਲੈ ਕੇ ਜਾ ਰਹੇ ਹੋ ਸੰਗਤਾਂ ਨੂੰ ਅੰਮ੍ਰਿਤਸਰ, ਪਟਨਾ ਸਾਹਿਬ, ਹਜ਼ੂਰ ਸਾਹਿਬ ਦੀ ਯਾਤਰਾਵਾਂ ਚੱਲ ਰਹੀਆਂ ਨੇ, ਭਾਈ ਇੰਨੇ ਕਮਾਏ ਨੇ ਦੋ ਨੰਬਰ ਦੇ ਨਾਲ, ਥੋੜ੍ਹਾ ਜਿਹਾ ਪੁੰਨ ਕਰਾਂਗੇ ਤੇ ਇਹ ਬਰਾਬਰ ਹੋ ਜਾਏਗਾ, ਇਕੁਅਲ ਹੋ ਜਾਏਗਾ। ਕਹਿੰਦੇ ਜੀ ਆਪ ਜੀ ਵੀ ਬਾਹਰ ਜਾਓ, ਤੁਸੀਂ ਦੂਜਿਆਂ ਦਾ ਦੋ ਨੰਬਰ ਦਾ ਕਮਾ ਕਮਾ ਕੇ ਲੋਕਾਂ ਦਾ ਖੂਨ ਚੂਸ ਕੇ ਚੰਗਾ ਕੰਮ ਕੀਤਾ, ਤੁਹਾਡਾ ਵੀ ਲੇਖੇ ਵਿੱਚ ਨਹੀਂ ਲੱਗਿਆ, ਆਪ ਜੀ ਵੀ ਜਾਓ। ਹੁਣ ਤੀਜਾ ਨੰਬਰ ਸਾਧ ਸੰਗਤ ਜੀ ਆਇਆ ਸਾਡਾ, ਜਿਹੜੇ ਕਥਾਵਾਚਕ ਨੇ, ਗਿਆਨੀ ਨੇ, ਪੰਡਤ ਨੇ, ਮੌਲਾਨਾ ਨੇ। ਹਾਂਜੀ ਮਹਾਰਾਜ, ਮੈਨੂੰ ਤੇ ਪੂਰਾ ਯਕੀਨ ਹੈ, ਬੂਹਾ ਖੋਲ੍ਹ ਦਿਓ, ਮੈਂ ਤੇ ਅੰਦਰ ਆਵਾਂਗਾ ਹੀ ਆਵਾਂਗਾ। ਵੇਖਦੇ ਹਾਂ ਜੀ ਆਪ ਜੀ ਨੇ ਕੀ ਕੀਤਾ। ਹੁਣ ਸਾਡੇ ਵਰਗਾ ਗ੍ਰੰਥੀ ਸਿੰਘ ਕਹਿਣ ਲੱਗਾ ਜੀ ਮੈਂ ਤੇ ਸਵੇਰੇ ਉੱਠ ਕੇ ਰੋਜ਼ ਆਪ ਜੀ ਦਾ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਮੈਂ ਪੱਚੀ ਤੀਹ ਸਾਲ ਨਿਤਨੇਮ ਸੁਣਾਉਂਦਾ ਰਿਹਾ ਸੰਗਤਾਂ ਨੂੰ, ਮੈਂ ਵੀਹ ਪੱਚੀ ਸਾਲ ਕਥਾ ਸੁਣਾਉਂਦਾ ਰਿਹਾ, ਗੁਰੂ ਦੀਆਂ ਗੱਲਾਂ ਸੁਣਾਉਂਦਾ ਰਿਹਾ, ਸਿੱਖਿਆ ਦਿੰਦਾ ਰਿਹਾ। ਤੇ ਧਰਮਰਾਜ ਕਹਿੰਦਾ ਜੀ ਠਹਿਰ ਜਾਓ, ਕੋਈ ਗੱਲ ਨਹੀਂ, ਤੁਹਾਡਾ ਵੀ ਵੇਖਦੇ ਹਾਂ। ਤੇ ਆਪਾਂ ਬਾਣੀ ਪੜ੍ਹਦੇ ਹਾਂ ਨਾ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਕਹਿੰਦੇ ਆਪ ਜੀ ਨੇ ਚੰਗਾ ਕੀਤਾ ਹੈ, ਬੜੀ ਸੇਵਾ ਕੀਤੀ ਹੈ, ਬੜੀਆਂ ਸਿੱਖਿਆਵਾਂ ਸੁਣਾਈਆਂ ਨੇ, ਬੜੀਆਂ ਸਾਖੀਆਂ ਯਾਦ ਕਰ ਕਰਕੇ, ਸ਼ਬਦ ਦੇ ਅਰਥ ਕਰ ਕਰਕੇ ਸੰਗਤਾਂ ਨੂੰ ਸੁਣਾਏ ਨੇ, ਪਰ ਆਪ ਅਮਲ ਨਹੀਂ ਕੀਤਾ ਕਦੇ ਵੀ। ਜੇ ਅਸੀਂ ਅਮਲ ਕਰਾਂਗੇ ਤਾਂ ਜਾ ਕੇ ਉਸ ਪਰਮਾਤਮਾ ਦੇ ਦਰਗਾਹ ਵਿੱਚ ਬੈਠਾਂਗੇ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ, ਵੇਖੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ। ਭਗਤ ਫਰੀਦ ਜੀ ਦੇ ਬਚਨ ਨੇ, ਕਹਿੰਦੇ ਅੱਜ ਇਸ ਬੰਦੇ ਦੀ ਜੀਵਨ ਦੀ ਜਿਹੜੀ ਯਾਤਰਾ ਉਹ ਖਤਮ ਹੋ ਗਈ ਹੈ। ਅੱਜ ਚਾਰ ਬੰਦਿਆਂ ਦੇ ਮੋਢੇ ਤੇ ਰੱਖਿਆ ਹੋਇਆ ਹੈ ਤੇ ਜਾ ਰਿਹਾ ਆਪਣੀ ਆਖਰੀ ਯਾਤਰਾ ਨੂੰ।
ਪਹਿਲਾਂ ਪੰਕਤੀ ਹੈ, ਵੇਖੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ, ਸਾਰਿਆਂ ਨੇ ਇਸੇ ਤਰ੍ਹਾਂ ਜਾਣਾ ਹੈ। ਫਿਰ ਅਗਲੀ ਪੰਕਤੀ ਹੈ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਇਸ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਅਮਲ ਕੀਤਾ, ਬਚਨ ਨੂੰ ਕਮਾਇਆ, ਕਹਿੰਦੇ ਦਰਗਾਹ ਆਏ ਕੰਮ, ਉਹਨਾਂ ਦੇ ਦਰਗਾਹ ਵਿੱਚ ਕੰਮ ਆਉਣਗੇ। ਉਹ ਸਹਾਈ ਹੋਏਗਾ। ਨਾਮ ਜਪਿਆ ਹੋਇਆ ਸਾਡਾ, ਲੋਕਾਂ ਨੂੰ ਉਪਦੇਸ਼ ਹੀ ਕਰਦੇ ਰਹੇ, ਜਾਂ ਦੂਜਿਆਂ ਦਾ ਲਾ ਲਾ ਕੇ ਦੋ ਨੰਬਰ ਦੀ ਕਮਾਈਆਂ ਦੇ ਨਾਲ ਅਸੀਂ ਵਿਆਹ ਕਰੀ ਜਾ ਰਹੇ ਹਾਂ, ਯਾਤਰਾਵਾਂ ਕਰਾ ਰਹੇ ਹਾਂ ਲੋਕਾਂ ਨੂੰ, ਨਹੀਂ ਆਏਗਾ। ਹੁਣ ਦਸਾਂ ਘਰਾਂ ਦਾ ਖੋਹ ਕੇ ਜੇ ਇੱਕ ਨੂੰ ਚਾਹੇ ਬਈ ਇੱਕ ਨੂੰ ਅਸੀਂ ਖੁਸ਼ ਕਰ ਲਈਏ ਤੇ ਹੋ ਸਕਦਾ ਹੈ? ਨਹੀਂ ਹੋ ਸਕਦਾ ਨਾ। ਤੁਸੀਂ ਦਸ ਨੂੰ ਭੁੱਖੇ ਮਾਰ ਰਹੇ ਹੋ ਤੇ ਇੱਕ ਨੂੰ ਛਕਾ ਰਹੇ ਹੋ, ਤੇ ਉਹ ਜਿਹੜੇ ਦਸ ਭੁੱਖੇ ਨੇ ਉਹਨਾਂ ਦੀ ਆਤਮਾ ਕੀ ਕਹੇਗੀ? ਤੇ ਜਿਹੜਾ ਗਿਆਨੀ ਮਹਿਕਮਾ, ਉਹਨਾਂ ਨੂੰ ਕਿਹਾ ਜੀ ਆਪ ਜੀ ਵੀ ਬਾਹਰ ਜਾਓ, ਤੁਸੀਂ ਉਪਦੇਸ਼ ਹੀ ਕਰਦੇ ਰਹੇ ਪੂਰੀ ਉਮਰ, ਲੋਕਾਂ ਨੂੰ ਹੀ ਸਿੱਖਿਆ ਦਿੰਦੇ ਰਹੇ, ਤੁਸੀਂ ਆਪ ਕਦੇ ਅਮਲ ਨਹੀਂ ਕੀਤਾ। ਭਾਈ ਸਾਹਿਬ ਜੀ ਆਪ ਜੀ ਵੀ ਬਾਹਰ ਜਾਓ, ਤੁਹਾਡੇ ਵਾਸਤੇ ਵੀ ਬੂਹਾ ਖੁੱਲ੍ਹਾ ਨਹੀਂ ਹੈ। ਹੁਣ ਤਿੰਨ ਮਹਿਕਮੇ ਹੋ ਗਏ ਨੇ। ਰਾਜਾ ਆਪਣੀ ਪਰਜਾ ਦਾ ਭਲਾ ਕੀਤਾ, ਪਰ ਦੂਜਿਆਂ ਨੂੰ ਮਾਰ ਮਾਰ ਕੇ, ਦੂਜਿਆਂ ਦਾ ਖੋਹ ਖੋਹ ਕੇ ਲਿਆਇਆ, ਉੱਥੇ ਰਾਜ ਕਰ ਲਿਆ ਜੀ, ਉਹਨਾਂ ਨੂੰ ਖਤਮ ਕਰ ਦਿੱਤਾ। ਕਿਸੇ ਦਾ ਮਾਂ, ਕਿਸੇ ਦੀ ਮਾਂ ਚਲੀ ਗਈ, ਕਿਸੇ ਦਾ ਪਿਓ ਚਲਾ ਗਿਆ। ਵਪਾਰੀ ਦੋ ਨੰਬਰ ਦੀ ਕਮਾਈਆਂ ਕਰਦਾ ਰਿਹਾ, ਕੁੜੀਆਂ ਦੇ ਵਿਆਹ ਕਰਾਏ ਨੇ, ਹੋਰ ਧਾਰਮਿਕ ਬੜੇ ਕੰਮ ਕੀਤੇ ਨੇ, ਪਰ ਕਿਵੇਂ ਕਰਾਏ ਨੇ? ਕਮਾਈ ਕਿੱਥੋਂ ਆਈ? ਮਿਹਨਤ ਦੀ ਨਹੀਂ ਸੀ, ਦੋ ਨੰਬਰ ਦੀ ਸੀ। ਉਹਨਾਂ ਨੂੰ ਵੀ ਮਨਾ ਕਰਦਾ। ਹੁਣ ਗਿਆਨੀ ਦਾ ਸੁਭਾਅ, ਲੋਕਾਂ ਨੂੰ ਉਪਦੇਸ਼ ਦਿੰਦੇ ਰਹੇ, ਆਪ ਨਹੀਂ ਮੰਨਿਆ, ਭਾਵੇਂ ਮੈਂ ਹਾਂ ਭਾਵੇਂ ਕੋਈ ਵੀ, ਅਵਰ ਉਪਦੇਸਿਆ ਆਪ ਨਾ ਕਰੇ। ਤਿੰਨ ਮਹਿਕਮੇ ਹੋ ਗਏ ਨੇ। ਹੁਣ ਆਇਆ ਜੀ ਮਜ਼ਦੂਰ ਵਾਲਾ ਮਹਿਕਮਾ ਤੁਹਾਡਾ, ਸੰਗਤ ਧਿਆਨ ਨਾਲ ਸੁਣਨਾ, ਇਹ ਲਾਸਟ ਹੈ ਹੁਣ। ਹਾਂਜੀ ਹਾਂਜੀ ਮੈਨੂੰ ਤਾਂ ਜ਼ਰੂਰ ਅੰਦਰ ਲਿਓ। ਤੁਸੀਂ ਕੀ ਕੀਤਾ ਜੀ? ਮੈਂ ਜੀ ਰੋਜ਼ ਗੁਰੂ ਘਰ ਹਾਜ਼ਰੀ ਭਰੀ ਹੈ, ਮੈਂ ਰੋਜ਼ ਆ ਕੇ ਨਿਤਨੇਮ ਕਰਦਾ ਸੀ, ਬਾਣੀ ਪੜ੍ਹਦਾ ਸੀ, ਆਪਣੀ ਜਿਹੜੀ ਮਜ਼ਦੂਰੀ ਸੀ ਉਹ ਮੈਂ ਇਮਾਨਦਾਰ ਨਾਲ ਹੀ ਕੀਤੀ ਹੈ। ਮੈਨੂੰ ਪੰਜ ਸੌ ਮਿਲੇ ਨੇ, ਮੈਂ ਪੰਜ ਸੌ ਵਿੱਚ ਰਾਜੀ ਰਿਹਾ, ਉਸ ਦੇ ਵਿੱਚ ਹੀ ਆਪਣਾ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਹੈ। ਜਿਹੜਾ ਮੇਰੇ ਘਰ ਵਿੱਚ ਪੈਸਾ ਆਉਂਦਾ ਰਿਹਾ ਉਹ ਵੀ ਮੇਰਾ ਹੱਕ ਹਲਾਲ ਦਾ ਸੀ, ਖੋਹ ਕੇ ਨਹੀਂ ਲਿਆ ਕਿਸੇ ਦਾ। ਜਿਹੜਾ ਮੈਨੂੰ ਬਚਨ ਸੁਣਨ ਨੂੰ ਮਿਲਿਆ ਗੁਰਦੁਆਰਾ ਸਾਹਿਬ, ਉਸ 'ਤੇ ਮੈਂ ਅਮਲ ਕੀਤਾ, ਜ਼ਿੰਦਗੀ ਵਿੱਚ ਢਾਲਿਆ ਉਹਨੂੰ। ਤੇ ਉਹਦੇ ਵਾਸਤੇ ਕੀ ਹੋਇਆ ਜੀ? ਬੂਹੇ ਖੋਲ੍ਹ ਦਿਓ ਜੀ ਸਾਰੇ। ਇਹਨਾਂ ਨੇ ਕਮਾਇਆ ਹੈ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਕਿਸ ਦੇ ਉੱਤੇ ਕਿਰਪਾ ਹੋਏਗੀ ਗੁਰੂ ਦੀ? ਜਿਹੜਾ ਕਮਾਏਗਾ, ਜਿਹੜਾ ਰੋਜ਼ ਨਿੱਤ ਸਿੱਖਿਆ ਦਿੰਦਾ ਨਾ ਤੇ ਉਸਨੇ ਪਾਰ ਉਤਰਨਾ। ਜਿਹੜਾ ਦੋ ਨੰਬਰ ਦਾ ਕਮਾ ਕਮਾ ਕੇ ਇੱਕ ਨੰਬਰ ਵਿੱਚ ਲਾ ਰਿਹਾ ਹੈ, ਯਾਤਰਾ ਕਰਵਾ ਰਿਹਾ ਲੋਕਾਂ ਨੂੰ ਵੀ ਮੇਰਾ ਇਕੁਅਲ ਹੋ ਜਾਏਗਾ, ਬਰਾਬਰ ਹਿਸਾਬ ਕਿਤਾਬ। ਕੋਈ ਰਾਜਾ ਹੈ, ਆਪਣੀ ਪਰਜਾ ਨੂੰ ਸੁਖੀ ਕਰ ਰਿਹਾ, ਦਸ ਦੇ ਘਰ ਉਜਾੜ ਰਿਹਾ ਹੈ, ਇੱਕ ਦਾ ਆਬਾਦ ਕਰ ਰਿਹਾ, ਉਹ ਵੀ ਖੁਸ਼ ਨਹੀਂ ਰਹਿ ਸਕਦਾ। ਮੈਂ ਇੱਕ ਮਸਕੀਨ ਸਾਹਿਬ ਦੀ ਘਟਨਾ ਸੁਣੀ, ਹਕੀਕਤ ਸੱਚਾਈ ਹੈ।
ਫਰੀਦਾਬਾਦ ਦੀ ਉਹਨਾਂ ਦੀ ਘਟਨਾ ਹੈ। ਉਹਨਾਂ ਨੇ ਆਪਣੇ ਮੂੰਹੋਂ ਸੁਣਾਈ, ਕਹਿੰਦੇ ਮੈਂ ਫਰੀਦਾਬਾਦ ਗੁਰਦੁਆਰੇ ਕਥਾ ਕਰਨ ਵਾਸਤੇ ਗਿਆ ਤੇ ਉੱਥੇ ਮੇਰੇ ਕਮਰੇ ਵਿੱਚ ਕਥਾ ਤੋਂ ਬਾਅਦ ਦੋ ਚਾਰ ਪ੍ਰੇਮੀ ਬੈਠੇ ਸਨ, ਵਿਚਾਰਾਂ ਚੱਲ ਰਹੀਆਂ ਸਨ ਤੇ ਇੱਕ ਬੰਦਾ ਆਉਂਦਾ ਹੈ, ਜਿਵੇਂ ਹੀ ਉਹ ਬੰਦਾ ਆਉਂਦਾ ਉਹ ਲੋਕੀ ਭੱਜ ਜਾਂਦੇ ਨੇ। ਮੈਂ ਬੜਾ ਹੈਰਾਨ, ਕੀ ਹੋਇਆ? ਹੁਣੇ ਵਿਚਾਰਾਂ ਚੱਲ ਰਹੀਆਂ ਸੀ ਬੜੀਆਂ ਡੂੰਘੀਆਂ ਗੁਰਮਤਿ ਵਾਲੀਆਂ, ਸਵਾਲ ਜਵਾਬ ਹੋ ਰਹੇ ਸੀ, ਕਿਵੇਂ ਭੱਜ ਗਏ ਦੇਖ ਕੇ, ਕੀ ਗੱਲ ਹੈ? ਜਿਹੜਾ ਉੱਥੇ ਉਹਨਾਂ ਦੇ ਕੋਲ ਆਇਆ ਉਹ ਉੱਥੇ ਦਾ ਮਸ਼ਹੂਰ ਗੁੰਡਾ, ਪਤਾ ਨਹੀਂ ਕਿੰਨੇ ਮਰਡਰ ਦੇ ਕੇਸ ਚੱਲ ਰਹੇ ਨੇ, ਕਿੰਨੇ ਮਾਰੇ ਨੇ, ਪਤਾ ਨਹੀਂ ਕਿੰਨਾਂ ਨੂੰ ਹਾਲੇ ਮਾਰਨਾ, ਇਹ ਕੰਮ, ਕੁਖਿਆਤ ਗੁੰਡਾ। ਔਰ ਕੌਣ ਸੀ ਉਹ? ਮਸਕੀਨ ਸਾਹਿਬ ਜੀ ਦੇ ਨਾਲ ਪੜ੍ਹਿਆ ਹੋਇਆ ਬੱਚਾ। ਉਸ ਦਾ ਵੀ ਨਾਮ ਮਾਂ ਪਿਓ ਨੇ ਮਸਕੀਨ ਹੀ ਰੱਖਿਆ ਸੀ, ਪਰ ਸੰਗਤ ਗਲਤ ਮਿਲਣ ਦੇ ਕਰਕੇ ਦੂਜੇ ਕੰਮਾਂ ਦੇ ਵਿੱਚ ਚਲਾ ਗਿਆ। ਸਿੱਖਿਆ ਹੋਇਆ ਵਿਦਿਆਲੇ ਵਿੱਚ ਗੁਰਮਤਿ ਦੀ ਸਿੱਖਿਆ ਲਈ। ਕਹਿੰਦੇ ਇੰਨਾ ਉੱਤੇ ਚਲਾ ਗਿਆ ਕਿ ਲੋਕੀ ਉਸਦੇ ਨਾਂ ਤੋਂ ਕੰਬਦੇ ਸਨ।